ਸਤਿ ਸ੍ਰੀ ਅਕਾਲ ਜੀ, welcome ਤੁਹਾਡਾ Arman Punjabi vlog ਤੇ। ਹੋਰ ਦੱਸੋ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਵਧੀਆ। ਆਪਾਂ ਵਲੌਗ ਸ਼ੁਰੂ ਕਰਨ ਲੱਗੇ ਹਾਂ ਰਸੋਈ ਤੋਂ। ਅੱਜ ਆਪਾਂ ਰਸੋਈ ਸੱਚ ਖਲਾਰਾ ਪਾਈ ਬੈਠੇ ਸੀ ਤੇ ਮੈਂ ਸੋਚਿਆ ਵਲੌਗ ਸ਼ੇਅਰ ਕਰਦਾ ਤੁਹਾਡੇ ਨਾਲ ਸਾਰਿਆਂ ਨਾਲ। ਬਹੁਤ ਗਾਹ ਪਾਈ ਬੈਠੇ ਹਾਂ। ਟਾਈਮ ਹੋ ਗਿਆ ਜੀ 1:15 ਦਾ। ਆਪਾਂ 1:15 ਵਜੇ ਵਲੌਗ ਸ਼ੁਰੂ ਕਰਨ ਲੱਗੇ ਹਾਂ। ਪਹਿਲਾਂ ਆਪਾਂ ਕੰਮ ਧੰਦੇ, ਬਾਕੀ ਆਪਣਾ ਵਿਹੜਾ ਧੋਣ ਵਾਲਾ ਪਿਆ ਸੀਗਾ, ਲਾਈਟ ਉੱਡ ਗਈ ਤੇ ਆਪਾਂ ਸਾਂਭ ਰਹੇ ਹਾਂ ਜੀ ਸਮਾਨ। ਕਈ ਦਿਨ ਹੋ ਗਏ ਸਮਾਨ ਮੰਗਾਇਆ ਸੀ ਨਾ, ਹਜੇ ਆਪਾਂ ਨੂੰ ਘਰੇ ਖੜਨ ਦਾ ਟਾਈਮ ਨਹੀਂ ਲੱਗਿਆ ਸੀ। ਇਧਰ ਤਾਂ ਆਪਣੀ ਜੋਤ ਲੱਗਦੀ ਹੈ, ਇਸ ਕਰਕੇ ਆਪਣਾ ਪਰਦਾ ਕਰਿਆ ਹੋਇਆ, ਉੱਪਰ ਜੋਤ ਹੈ। ਇਸ ਤਰ੍ਹਾਂ ਵੀ ਸਾਹਮਣੇ ਕੋਈ ਨਹਾਤੇ ਬੇਨਹਾਤੇ ਆ ਜਾਂਦਾ, ਔਖਾ ਹੋ ਜਾਂਦਾ ਫਿਰ। ਤੇ ਆਪਾਂ ਡੱਬੇ ਡੱਲੇ ਸਾਰੇ ਬਾਹਰ ਧੁੱਪ ਲਵਾ ਕੇ ਸਾਫ਼ ਕਰਕੇ ਚੱਕ ਲਿਆਏ, ਹੁਣੀ ਚੱਕ ਕੇ ਲਿਆਈ ਹਾਂ। ਠੀਕ ਹੈ ਜੀ। ਤੇ ਇਹਨਾਂ ਦੇ ਵਿੱਚ ਆਪਾਂ ਪਾਉਣਾ ਨੂਣ ਮਿਰਚ, ਕੁਛ ਤਾਂ ਉਹ ਭਰ ਭਰ ਰੱਖਤੇ ਨੂਣ ਮਿਰਚ ਵਾਲੇ। ਦੇਖੋ ਜੀ, ਚੈੱਕ ਕਰੋ। ਤੇ ਉਹ ਅਚਾਰ ਵਾਲਾ ਦੋ ਡੱਬਿਆਂ 'ਚ ਹੋਇਆ ਪਿਆ ਸੀ, ਉਹ ਇੱਕ ਅਚਾਰ ਵਾਲਾ ਇੱਕ 'ਚ ਕਰਤਾ। ਬਾਹਲਾ ਗਲ ਖਲਾਰਾ ਪਿਆ ਸੀ, ਹਲਦੀ ਹੁਲਦੀ। ਲਓ ਜੀ, ਅਰਮਾਨ ਨੇ ਕਰਤੀ ਸੰਨੀ ਜੀ, ਤੇ ਹੁਣ ਅਰਮਾਨ ਟੋਕਰੇ ਭਰ ਭਰ ਕੇ ਇੱਧਰ ਰੱਖ ਰਿਹਾ ਹੈ। ਇੱਧਰ ਧਰਨੀ ਪੈਂਦੀ ਹੈ। ਹੁਣ ਇੰਨੀ ਕੁ ਆਪਾਂ ਦੋਨੇ ਪਾਸੇ ਪਾ ਦਿੱਤੀ। ਹੁਣ ਆਪਾਂ ਬੰਨਾਂਗੇ ਬਾਹਰ ਮੱਝਾਂ ਨੂੰ, ਤੇ ਇਸ ਤੋਂ ਬਾਅਦ ਆਪਾਂ ਇੱਥੇ ਬੰਨਾਂਗੇ, ਇੱਥੇ ਉਰਲੇ ਪਾਸੇ ਬਾਲਟੀ ਕੋਲੇ। ਠੀਕ ਹੈ ਜੀ। ਤੇ ਅਰਮਾਨ, ਬੋਲੋ ਪੁੱਤ ਕੁਛ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਝਾਕੋ, ਅਰਮਾਨ ਦੀ ਲੁੱਕ ਕੈਸੀ ਆ ਰਹੀ ਹੈ? ਸਾਰੇ ਸਿੱਧਾ ਖੜੋ। कैसा लग रहा है ਅਰਮਾਨ? ਸਾਰੇ ਜਣੇ। ਅਰਮਾਨ ਦੇ ਡੈਡੀ ਹੋਏ ਪਏ ਨੇ ਬਿਮਾਰ, ਉਹ ਬੈਠੇ ਨੇ ਧੁੱਪਾਂ ਦਾ ਬੱਠਲ ਭਰ ਕੇ ਦਿੱਤਾ। ਹੁਣ ਆਪਣੇ ਸਵਾਹ ਬਹੁਤ ਹੋ ਜਾਂਦੀ। ਅਰਮਾਨ, ਇਹ ਚੋਂ ਵੀ ਪਾ ਦੇਣੀ ਥੋੜਾ, ਉਰੇ ਲਿਆ, ਆ ਪਈ ਹੈ। ਤੇ ਸਵਾਹ ਦਾ ਬੱਠਲ ਭਰ ਕੇ ਦਿੱਤਾ। ਚੱਲ ਲੈ ਜਾ ਫਿਰ, ਤੜਕੇ ਪਾ ਦੂੰ। ਦੇਖੋ ਜੀ, ਇੰਨਾ ਸਵਾਹ ਹੋ ਜਾਂਦੀ ਰੋਜ਼। ਤੇ ਹੁਣ ਸਾਰਾ ਕੰਮ ਥੋੜਾ ਮੇਰੇ ਰਸੋਈ ਦਾ ਥੋੜਾ ਜਿਹਾ ਰਹਿ ਗਿਆ, ਮੈਂ ਪੋਚਾ ਮਾਰਨਾ ਹੈ।
ਚੱਕ ਲਿਆਂਦੀ ਹੋਈ।
ਬਾਕੀ ਲਿਆ ਦੇਣੀ, ਚੱਲ ਜੇ ਨਹੀਂ ਸਰਦਾ।
ਤਾਂ ਕੋਈ ਮਿੱਤਰੋ, ਆਪਾਂ ਬੱਠਲ ਮੰਮੀ ਨੂੰ ਫੜਾਤਾ ਤੇ ਹੁਣ ਆਪਾਂ ਦੋ ਦਿਨਾਂ ਦਾ ਨਾ, ਇੱਕ ਦਿਨ ਦਾ ਪਿਆ, ਆਪਾਂ ਇੰਨਾ ਗੋਹਾ ਪਿਆ ਜੀ, ਹੁਣ ਇਹਨੂੰ ਸਫਾਈ ਕਰਦੇ ਆਪਾਂ ਇੱਥੇ। ਮਿੱਤਰੋ, ਆਪਾਂ ਹੁਣ ਸਾਰੇ ਪਸ਼ੂਆਂ ਦੇ ਨੀਚੇ ਜੀ ਐਵੇਂ ਮਾਰ ਦਿੱਤਾ, ਇੰਨੇ ਕੁ ਨਾਲ ਬਸ ਸਫਾਈ ਜੀ ਹੋ ਜਾਂਦੀ ਉਧਰ। ਬਸ ਇੱਕ ਬੱਠਲ ਮੰਮੀ ਦਾ ਪੱਥਣਾ ਪਿਆ। ਤੇ ਆਹ ਦੇਖੋ ਜੀ, ਇੱਧਰੋਂ ਐਵੇਂ ਹੀ ਮਾਰਤਾ। ਇੱਥੇ ਮਿੱਟੀ ਸੱਟਿਆ ਵਾਲੀ ਆ, ਜੇ ਆਪਾਂ ਉਰੇ ਮਿੱਟੀ ਸੱਟਿਆ ਲਈਏ ਜੀ, ਵਧੀਆ ਬਣ ਜੂ। ਨਾਲੇ ਹੁਣ ਲੱਗੇ ਹੋਏ ਸੀ, ਪਰ ਆਪਾਂ ਪੁੱਛੇ ਨਹੀਂ, ਪਤਾ ਨਹੀਂ। ਤੇ ਆਪਾਂ ਇੱਥੇ ਮਿੱਟੀ ਸੁੱਟਿਆ ਲਾਂਗੇ ਬਸ, ਉਹ ਨਾ ਪੱਧਰ ਜਿਹਾ ਹੋ ਜੂ ਸਾਰਾ ਇੱਧਰੋਂ, ਨਾਲ ਠੰਡੀ ਮਿੱਟੀ ਆ ਜੂ, ਨਾਲ ਹੁਣ ਗਰਮੀਆਂ ਜੀ ਮੂਹਰੇ। ਚਲੋ ਹੁਣ ਚੱਲਦੇ ਹਾਂ ਆਪਾਂ ਘਰੇ ਜੀ। ਆ ਜਾਓ ਜੀ ਫਿਰ ਮਿੱਤਰੋ, ਚੱਲਦੇ ਹਾਂ ਆਪਾਂ ਘਰੇ ਜੀ। ਆਹ ਦੇਖੋ, ਇੱਧਰ ਗਾਹ ਪੈ ਰਿਹਾ ਜੀ ਆਪਣੇ। ਇਹਦੇ ਕਰਕੇ ਚਲੋ ਆਪਾਂ ਨੂੰ ਬਹਾਨੇ ਨਾਲ ਗੇਟ ਵੀ ਬੰਦ ਕਰਨਾ ਪੈ ਗਿਆ, ਨਹੀਂ ਪਹਿਲਾਂ ਆਪਣਾ ਉਰੇ ਗੇਟ ਹੁੰਦਾ। ਆਪਣੀਆਂ ਮੱਝਾਂ ਵੀ ਬੈਠੀਆਂ ਨੇ ਹੁਣ। ਦੇਖੋ ਜੀ, ਸਾਰੇ ਜਾਨਵਰ ਬੈਠੇ ਆਪਣੇ। ਆ ਫੋੜੇ ਨੂੰ ਇੱਧਰ ਹੀ ਲਈ ਜਾਣਾ ਅੰਦਰ ਮੈਂ।
ਸੰਨੀ ਸੁੰਨੀ ਰੱਜ ਰੁੱਜ ਕੇ ਦੇਖੋ ਜੀ ਬੈਠੀਆਂ ਨੇ ਹੁਣ। ਗਾਹ ਪੈ ਰਿਹਾ ਮੰਜਿਆਂ ਤੋਂ ਦੇਖੋ ਜੀ ਵਿਹੜੇ ਵਿੱਚ। ਡੈਡੀ ਅੰਦਰੇ ਫੋਨ ਦੇਖੀ ਜਾਂਦਾ ਜੀ। ਦੇਖੋ ਕਿਵੇਂ ਲਪੇਟਿਆ ਪਿਆ ਜੀ। ਹਾਂਜੀ, ਆਹ ਦੇਖੋ, ਹਾਂ ਲਪੇਟਿਆ ਪਿਆ ਹੈਗਾ। ਇੱਧਰ ਆਪਣੀ ਮੰਮੀ ਜੀ ਰਸੋਈ ਦੀ ਸਾਫ ਸਫਾਈ ਕਰ ਰਹੀ ਹੈ ਜੀ।
ਅੱਜ ਤਾਂ ਨਾ ਵਿੱਚ ਦੀ ਲਾਈਟ ਵਗ ਗਈ, ਸਾਰਾ ਕੰਮ ਜਿਹਾ ਖਰਾਬ ਹੋ ਗਿਆ। ਤੇ ਤੁਹਾਨੂੰ ਪਤਾ ਹੀ ਹੈ, ਦਿਖਾਇਆ ਸੀ ਮੈਂ ਇਹਨਾਂ ਨੂੰ ਸਾਰਿਆਂ ਨੂੰ। ਤੇ ਹੁਣ ਆਪਣਾ ਕੰਪਲੀਟ ਹੋ ਕੇ ਨਾ ਪੋਚੇ ਲਾ ਕੇ ਫਿਰ ਤੁਹਾਨੂੰ ਮਿਲਦੇ ਆ, ਠੀਕ ਹੈ ਜੀ। ਸਾਰਾ
ਰਾਤ ਨੂੰ ਆਈ ਵਾਰੀ ਆਪਾਂ ਰਾਤ ਨੂੰ ਪੋਚੇ ਲਾਉਣੇ ਹੁੰਦੇ ਜਦੋਂ ਵੀ ਲਾਈਏ। ਦਿਨ ਹੁਣ ਆਪਾਂ ਆਏ ਸੀ ਡੇਰੇ ਮੱਥਾ ਟੇਕਣ ਤੇ ਡੇਰੇ ਆਪਾਂ ਮੱਥਾ ਟੇਕਤਾ ਜੀ। ਇਹ ਆਪਣਾ ਡੇਰਾ ਹੀ ਦੇਖੋ ਜੀ, ਇੱਥੇ ਛੋਟਾ ਜਿਹਾ ਆਹ ਲੱਗਾ। ਤੇ ਹੁਣ ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਜੋਤ ਲਾਉਣ। ਚਲੋ ਜੀ ਮਿੱਤਰੋ, ਆਪਾਂ ਆ ਗਏ ਹੁਣ ਜੀ ਮੱਥਾ ਟੇਕ ਕੇ ਗੁਰਦੁਆਰਾ ਤੇ ਡੇਰੇ ਸਾਹਿਬ ਤੋਂ। ਤੇ ਹੁਣ ਮੰਮੀ ਕੱਢ ਰਹੀ ਹੈ ਜੀ ਧਾਰ। ਤੇ ਸ਼ਾਮ ਹੋ ਚੁੱਕੀ ਹੈ ਜੀ ਮਿੱਤਰੋ। ਤੇ ਡੈਡੀ ਅੰਦਰੇ ਪਿਆ ਜੀ। ਤੇ ਹੁਣ ਆਪਾਂ ਦੁੱਧ ਪਾ ਕੇ ਆਵਾਂਗੇ। ਹਾਂ, ਮੈਕਸ ਸਾਰਾ ਹੀ ਰਾਤ ਆ ਇਹਦਾ ਖੜਕਾ ਕਰੀ ਗਿਆ ਜੀ, ਅੱਧੀ ਪਾੜ ਕੇ ਰੱਖਤੀ ਇਹਨੇ। ਦੇਖੋ, ਆਹ ਦੇਖੋ ਖਲਾਰੇ ਕਿਵੇਂ ਪਾਏ ਪਏ ਆ ਜੀ। ਤੇ ਆਰਾਮਦਾਰੀ ਨਾਲ ਗੇਟ ਓਪਨ ਕਰੋ, ਕਿਤੇ ਮੰਮੀ ਤੋਂ ਗਾਲਾਂ ਵੀ ਪੈ ਜਾਣ ਜੀ। ਕੋਈ ਜੀ ਮਿੱਤਰੋ, ਹੁਣ ਆਪਾਂ ਦੁੱਧ ਪਾ ਕੇ ਚੱਲਦੇ ਆਂ ਘਰ ਨੂੰ। ਡੋਲਣੀ ਪਿੱਛੇ ਪਈ ਆ ਜੀ। ਐ ਪਿੰਡ ਉੱਤੋਂ ਦੀ ਜਾਵਾਂਗੇ ਆਪਾਂ, ਗੇੜੀ ਲਾ ਕੇ ਜਾਵਾਂਗੇ। ਤੇ ਹੁਣ ਆਪਾਂ ਦੁੱਧ ਪਾ ਲਿਆ, ਚਲੋ ਚੱਲਦੇ ਆਂ ਹੁਣ ਆਪਾਂ ਘਰ ਨੂੰ। ਚਲੋ ਹੁਣ ਚੱਲਦੇ ਆਂ ਘਰ ਨੂੰ ਜੀ ਆਪਾਂ। ਐ ਪਿੰਡ ਉੱਤੋਂ ਦੀ ਜਾਂਦੇ ਹੁੰਦੇ, ਜਿੱਦੇ ਆਪਾਂ ਨੂੰ ਮੋਟਰਸਾਈਕਲ ਅੜ ਜੇ ਨਾ, ਉਹਦੇ ਫਿਰ ਪਿੰਡ ਉੱਤੋਂ ਹੀ ਜਾਂਦੇ ਹੁੰਦੇ ਜੀ। ਆਹ ਆ ਗਈ ਇੱਥੇ ਖਾਣ ਪੀਣਾ ਜੀ, ਜਿੱਥੇ ਪੀਜ਼ਾ ਪੂਜਾ ਬਣਦਾ ਹੈਗਾ। ਇਹ ਉਹ ਦੁਕਾਨ ਹੈ ਜੀ। ਤੇ ਆਪਣੇ ਪਿੰਡ ਦੀ ਬਸ ਫਿਰਨੀ ਆ ਗਈ ਜੀ, ਚਾਰ ਚੁਫੇਰੇ ਵਾਲੀ। ਇਹ ਆਪਣੇ ਪਿੰਡ ਦੀ ਆ ਗਈ ਜੀ ਵਰਕਸ਼ਾਪ, ਜੋ ਕਿ ਜੇ ਬੰਦਾ ਇੱਥੇ ਆਟਾ ਊਟਾ ਧਰ ਜੇ ਤਾਂ 3-4 ਮਹੀਨਿਆਂ ਬਾਅਦ ਹੀ ਮਿਲਦਾ ਹੈ। ਇਹਨੂੰ ਤਾਂ ਪੱਕਾ ਵੀ ਨਹੀਂ ਪਤਾ 3-4 ਮਹੀਨਿਆਂ ਬਾਅਦ ਮਿਲੇ, ਕਿਉਂਕਿ ਇਹ ਵਰਕਸ਼ਾਪ ਦੇ ਨਾਲ ਨਾਲ ਇਹ ਆਟਾ ਚੱਕੀ ਵੀ ਹੈ ਜੀ। ਤੇ ਆ ਗਿਆ ਹਸਪਤਾਲ ਕੋਠੇ, ਦੇਖੋ ਜੀ ਪੜਿਆ। ਤੇ ਇੱਧਰ ਜੀ ਆਂਦਾ ਹੈਗਾ ਮਾਨਸਾ ਨੂੰ ਰਸਤਾ, ਤੇ ਇੱਧਰ ਮੂਸੇ ਵਾਲੀ ਫਿਰਨੀ ਆ ਗਈ ਜੀ। ਇਹ ਇਹੀ ਹਮਾਰਾ ਪਿੰਡ ਹੈ ਜੀ, ਤੁਸੀਂ ਇੰਜੋਏ ਕਰੀ ਜਾਓ ਜੀ ਨਾਲ ਨਾਲ। ਇੱਥੇ ਕੁੱਤੇ ਫਿਰਦੇ ਆ ਜੀ, ਇੱਥੋਂ ਧਿਆਨ ਨਾਲ ਕੱਢਣਾ ਪੈਂਦਾ ਜੀ। ਆਪਾਂ ਤੁਹਾਨੂੰ ਸਾਰੇ ਪਿੰਡ ਉੱਤੋਂ ਦੀ ਫਿਰਨੀ ਫਿਰਾ ਤੀ ਜੀ।
ਤੇ ਹੁਣ ਆਪਾਂ ਜਾ ਰਹੇ ਹਾਂ ਸਿੱਧੇ ਜੀ। ਤੇ ਆ ਆਪਣੇ ਪਿੰਡ ਦਾ ਆ ਗਿਆ ਜੀ ਟੋਭਾ, ਤੇ ਟੋਭੇ ਦੇ ਨਾਲ ਹੀ ਆ ਗਿਆ ਆਪਣਾ ਬਾਹਰਲਾ ਗੁਰੂ ਘਰ ਜੀ। ਤੇ ਇੱਥੇ ਆ ਗਿਆ ਜੀ ਠੇਕਾ, ਜਿੱਥੇ ਆ ਲਾਈਟ ਚੱਲ ਰਹੀ ਹੈ ਜੀ, ਇਹ ਆ ਗਿਆ ਜੀ ਠੇਕਾ। ਇੱਥੇ ਇਸ ਵੇਲੇ ਮਹਿਫਲ ਲੱਗੀ ਹੁੰਦੀ ਹੈ ਜੀ, ਜਿਵੇਂ ਕਿ ਹੁਣ ਲੱਗੀ ਪਈ ਆ। ਤੇ ਆਪਣੇ ਪਿੰਡ ਦਾ ਗਰਾਊਂਡ ਆ ਗਿਆ ਜੀ ਇੱਧਰ। ਉਹ ਦੇਖੋ ਜੀ, ਇੱਕ ਮੁੰਡਾ ਮਿਹਨਤ ਕਰ ਰਿਹਾ ਜੀ, ਦੋ ਤਿੰਨ ਨੇ ਉਹ ਸੀ ਜੀ। ਇੱਕ ਆਪਣੇ ਪਿੰਡ 'ਚ ਉਖਲੀਆਂ ਬਹੁਤ ਨੇ, ਉਹ ਖੜੇ ਜੀ ਮੁੰਡੇ ਦੇਖੋ, ਮਿਹਨਤ ਕਰਦੇ ਹੁੰਦੇ ਆ ਜੀ ਇਸ ਵੇਲੇ ਮੁੰਡੇ। ਤੇ ਆਪਣੇ ਪਿੰਡ 'ਚ ਉਖਲੀਆਂ ਵੀ ਬਹੁਤ ਨੇ ਜੀ, ਔਖਾ ਵੀ ਬਹੁਤ ਹੁੰਦਾ ਗਾ। ਤੇ ਚਲੋ ਹੁਣ ਸਿੱਧਾ ਆਪਾਂ ਚੱਲਦੇ ਹਾਂ ਘਰੇ। ਤੇ ਮੰਮੀ ਨੇ ਹੁਣ ਰਸੋਈ ਸਾਫ਼ ਕਰਤੀ, ਮੈਂ ਇੱਥੇ ਬੈਠਾ ਸੀ ਤੇ ਮੰਮੀ ਤੁਹਾਨੂੰ ਦਿਖਾਉਣੀ ਹੁਣ।
ਲਓ ਜੀ, ਆਪਾਂ ਰਸੋਈ ਦਾ ਕੰਮ ਕਰਤਾ ਫਾਈਨਲ। ਸਾਰੇ ਜਣੇ ਦੇਖੋ ਜੀ, ਆਪਣਾ ਸਵੇਰੇ ਬਹੁਤ ਗਾਹ ਪਿਆ ਪਿਆ ਸੀ। ਆਪਾਂ ਰਸੋਈ ਦੀ ਅੱਜ ਫੁੱਲ ਸਫਾਈ ਕਰੀ ਹੈ। ਟਾਈਮ ਤਾਂ ਬਹੁਤ ਖਾਧਾ, ਵਿੱਚ ਲਾਈਟ ਨਹੀਂ ਸੀਗੀ, ਵਿੱਚ ਦੀ ਕੋਈ ਨਹੀਂ ਪਤਾ ਕੋਈ ਆਣਾ ਆ ਜਾਂਦਾ, ਕੋਈ ਨਾ ਕੋਈ, ਤੁਹਾਨੂੰ ਪਤਾ ਹੀ ਹੈ, ਕੋਈ ਨਾ ਕੋਈ ਭੈਣ ਭਾਈ ਆ ਜਾਂਦਾ ਤਾਂ ਆਪਾਂ ਨੂੰ ਫਿਰ ਬੈਠਣਾ ਖੜਨਾ ਪੈਂਦਾ। ਇਸ ਕਰਕੇ ਆ ਜਿਹੜੇ ਇਹ ਚੀਜ਼ਾਂ ਤੁਹਾਨੂੰ ਪਤਾ ਹੀ ਹੁੰਦੀਆਂ ਰਸੋਈਆਂ ਦੇ ਵਿੱਚ, ਇਹ ਤਾਂ ਫਿਰ ਸਾਫ਼ ਕਰਕੇ ਸਾਰਾ ਕੁਝ ਰੱਖਿਆ ਗਿਆ। ਠੀਕ ਹੈ ਜੀ, ਦੇਖੋ ਜੀ, ਸਾਰਾ ਫਾਈਨਲ ਠੀਕ ਕਰ ਦਿੱਤਾ।